ਕੋਲ ਮੇਰਾ ਇਹ ਖਾਤਾ ਨਹੀਂ ਬੰਦ ਹੋਣ ਵਾਲਾ ਏ ਹਾਤਾ। ਬਾਜੀ ਸਾਹਿਬ ਪੈਗ ਲਾ ਲੈਨੇ ਹੋ ਸ਼ਾਮ ਨੂੰ?
ਸ਼ਾਮ ਨੂੰ।
ਸ਼ਾਮ ਨੂੰ ਤਾਂ ਰਕਸ਼ੇ ਵਾਲੇ ਵੀ ਲਾ ਲੈਂਦੇ ਆ, ਸਵਾਦ ਤਾਂ ਤਾਂ ਜੇ ਦਿਨੇ ਲਾ ਜਾ ਲਾਉਂਦੇ ਨਹੀਂ। ਬਾਈ ਜੀ ਪੈਗ ਕਿਹੜਾ ਕਿਹੜਾ ਲਾ ਲੈਂਦਾ, ਮਾੜਾ ਜਿਹਾ ਹੱਥ ਖੜੇ ਕਰਿਓ। ਬਾਬਾ ਜੀ ਦੇ ਦਰਬਾਰ ਤੇ ਝੂਠ ਨਹੀਂ ਮਾਰਨਾ। ਵਾਹ ਜੀ ਵਾਹ, ਵਾਹ ਜੀ ਵਾਹ, ਆਹ ਤਾਂ ਬਹੁਤ ਵਧੀਆ ਗੱਲ ਹੈ ਵੀ ਸੱਚ ਬੋਲਣਾ ਚਾਹੀਦਾ। ਤੇ ਬਾਈ ਜਦੋਂ ਘਰ ਵਾਲੀ ਤੋਂ ਪਊਏ ਅਧੀਏ ਚੋਂ ਘਟਦੇ ਹੁੰਦੇ ਆ ਤੇ ਪੈਸੇ ਲੈਣ ਹੁੰਦੇ, ਸੌ ਕੁ ਰੁਪਈਆ ਲੈਣਾ ਹੁੰਦਾ, ਫਿਰ ਉਹ ਘਰ ਵਾਲੀ ਦੀਆਂ ਬਾਹਲੀਆਂ ਤਾਰੀਫਾਂ ਜੀਆਂ ਕਰਦਾ, ਕਹਿੰਦਾ ਅੱਜ ਤਾਂ ਬਾਹਲੀ ਸੋਹਣੀ ਲੱਗੀ ਜਾਂਦੀ ਐ, ਅੱਜ ਤਾਂ ਜਮਾਂ ਹੀ ਗੁਗਲੋ ਮੁਗਲੋ ਜੀ ਲੱਗੀ ਜਾਂਦੀ ਐ।
ਸ਼ੱਕ ਵੀ ਕੋਈ ਨਹੀਂ।
ਤੇ ਆ ਕੱਢ ਕੇ ਸੌ ਕੁ ਰੁਪਈਆ, ਉਹ ਮੈਂ ਤਾਂ ਤੈਨੂੰ ਧਰਮਕੋਟ ਨਹੀਂ ਲੰਘਣ ਦਿਆਂ, ਤੂੰ ਵਾਪਸ ਕਰ ਦੇਣਾ, ਲੈ ਕੱਢ ਸੌ ਰੁਪਈਆ। ਹੋ ਤੇਰੇ ਕੋਲ ਮੇਰਾ ਇਹ ਖਾਤਾ ਨਹੀਂ ਬੰਦ ਹੋਣ ਵਾਲਾ ਏ ਹਾਤਾ। ਇੱਕ ਲੈਣਾ ਦਾਰੂ ਦਾ ਅਧੀਆ, ਇੱਕ ਲੈਣਾ ਦਾਰੂ ਦਾ ਅਧੀਆ, ਛੇਤੀ ਮਾਰ ਮਿੰਟ ਬੱਲੀਏ। ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ, ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ।
ਸੋ ਕਹਿ ਕੇ ਦੋ ਸੌ ਲੈ ਜਾਵੇ, ਫਿਰ ਹਿਸਾਬ ਕਰਾਂਗੇ ਕਹਿ ਜੇ। ਸੋ ਕਹਿ ਕੇ ਦੋ ਸੌ ਲੈ ਜਾਵੇ, ਫਿਰ ਹਿਸਾਬ ਕਰਾਂਗੇ ਕਹਿ ਜੇ। ਸੋ ਕਹਿ ਕੇ ਦੋ ਸੌ ਲੈ ਜਾਵੇ, ਫਿਰ ਹਿਸਾਬ ਕਰਾਂਗੇ ਕਹਿ ਜੇ। ਇੱਥੇ ਕਿਹੜਾ ਬੱਕਰੀ ਸੂੰਦੀ, ਇੱਥੇ ਕਿਹੜਾ ਬੱਕਰੀ ਸੂੰਦੀ, ਪਿੱਛੋਂ ਪਾਊਗਾ ਬਿੱਕ ਚੰਨਾ। ਹੈ ਨੀ ਜ਼ਹਿਰ ਖਾਨ ਨੂੰ ਪੈਸਾ ਮੈਂ ਕਿੱਥੋਂ ਕਰ ਦਿਆਂ ਚੱਕ ਚੰਨਾ। ਹੈ ਨੀ ਜ਼ਹਿਰ ਖਾਨ ਨੂੰ ਪੈਸਾ ਮੈਂ ਕਿੱਥੋਂ ਕਰ ਦਿਆਂ ਚੱਕ ਚੰਨਾ। ਮੈਂ ਕਿੱਥੋਂ ਕਰ ਦਿਆਂ ਚੱਕ ਚੰਨਾ, ਮੈਂ ਕਿੱਥੋਂ ਕਰ ਦਿਆਂ ਚੱਕ ਚੰਨਾ।
ਸਾਡੇ ਉੱਘੇ ਮੰਚ ਸੰਚਾਲਕ ਗੱਪੀ ਸਾਹਿਬ ਬੜੇ ਕੈਨੇਡਾ, ਅਮਰੀਕਾ ਦੇ ਫੋਰਨ ਦੇ ਟੂਰ ਲਾਏ ਨੇ ਔਰ ਬਹੁਤ ਸਾਰੇ ਕਲਾਕਾਰਾਂ ਨਾਲ ਕੰਮ ਕੀਤਾ। ਸਾਰੀ ਜ਼ਿੰਦਗੀ ਗੱਪੀ ਸਾਹਿਬ ਦੀ ਲੰਘੀ ਇਸੇ ਕੰਮ 'ਚ। ਉਹ ਅੱਜ ਵਿਸ਼ੇਸ਼ ਤੌਰ ਤੇ ਸਾਨੂੰ ਉਹਨਾਂ ਦੇ ਅੱਜ ਦਰਸ਼ਨ ਹੋਇਆ। ਬਹੁਤ ਸਾਰੇ ਮੇਲਿਆਂ ਤੇ ਅਕਸਰ ਜਾਈਦਾ, ਪਰ ਗੱਪੀ ਸਾਹਿਬ ਅਸੀਂ ਛੋਟੇ ਛੋਟੇ ਹੁੰਦੇ ਸੀ ਜਦੋਂ ਤੁਹਾਨੂੰ ਅਕਸਰ ਹੀ ਸਟੇਜਾਂ ਤੇ ਦੇਖਦੇ ਸੀਗੇ, ਤੁਹਾਡਾ ਦਰਸ਼ਨ ਹੁੰਦੇ ਸੀ।
ਸ਼ੁਕਰ ਆ।
ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹਾਲੇ ਕੱਟਾ ਵੇਚਿਆ ਪੰਜ ਸੌ ਦਾ, ਕੱਟਾ ਵੇਚਿਆ ਪੰਜ ਸੌ ਦਾ ਤੇ ਦੋ ਸੌ ਰੱਖਿਆ ਤੈਂ ਵਿੱਚੋਂ। ਹਲੇ ਕੱਲ ਫੜਾਇਆ ਢਾਈ ਸੌ ਨੀ ਜਿਹੜਾ ਬਚਿਆ ਪੂਰੀ ਮੈਂ ਵਿੱਚੋਂ।
ਹਾਲੇ ਕੱਟਾ ਵਿੱਚ ਪੰਜ ਸੌ ਦਾ, ਕੱਟਾ ਵਿੱਚ ਪੰਜ ਸੌ ਦਾ ਤੇ ਦੋ ਸੌ ਰੱਖਿਆ ਤੈਂ ਵਿੱਚੋਂ। ਹਲੇ ਕੱਲ ਫੜਾਇਆ ਢਾਈ ਸੌ ਜਿਹੜਾ ਬਚਿਆ ਪੂਰੀ ਮੈਂ ਵਿੱਚੋਂ, ਕੱਲ ਫੜਾਇਆ ਢਾਈ ਸੌ ਜਿਹੜਾ ਬਚਿਆ ਪੂਰੀ ਮੈਂ ਵਿੱਚੋਂ। ਹੋ ਇੰਨੇ ਚਿਰ ਦੇ ਬਣੇ ਹੋਏ, ਇੰਨੇ ਚਿਰ ਦੇ ਬਣੇ ਹੋਏ, ਕਿਉਂ ਤੋੜਦੀ ਲਿੰਕ ਬੱਲੀਏ। ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ, ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ।
ਤੇਰੇ ਦੋ ਸੌ ਕੱਟੇ ਵਾਲੇ ਨਾ ਮੈਂ ਮੋੜੀ ਕਿਸ਼ਤ ਕਮੇਟੀ ਦੀ, ਮੂੰਹ ਅੜ ਕੇ ਕਹਤਾ ਢਾਈ ਸੌ ਬੋਰੀ ਆ ਗਈ ਕਿੱਥੋਂ ਲੇਟੀ ਦੀ। ਤੇਰੇ ਦੋ ਸੌ ਕੱਟੇ ਵਾਲੇ ਨਾ ਮੈਂ ਮੋੜੀ ਕਿਸ਼ਤ ਕਮੇਟੀ ਦੀ, ਮੂੰਹ ਅੜ ਕੇ ਕਹਤਾ ਢਾਈ ਸੌ ਬੋਰੀ ਆ ਗਈ ਕਿੱਥੋਂ ਲੇਟੀ ਦੀ। ਐਵੇਂ ਮਾਰ ਮਾਰ ਕੇ ਮਿਹਣੇ, ਐਵੇਂ ਮਾਰ ਮਾਰ ਕੇ ਮਿਹਣੇ, ਮੇਰੀ ਸਾੜ ਦਾ ਹਿੱਕ ਚੰਨਾ। ਹੈ ਨੀ ਜ਼ਹਿਰ ਖਾਨ ਨੂੰ ਪੈਸਾ ਮੈਂ ਕਿੱਥੋਂ ਕੱਢ ਦਿਆਂ ਚੱਕ ਚੰਨਾ, ਹੈ ਨੀ ਜ਼ਹਿਰ ਖਾਨ ਨੂੰ ਪੈਸਾ ਮੈਂ ਕਿੱਥੋਂ ਕੱਢ ਦਿਆਂ ਚੱਕ ਚੰਨਾ, ਹੈ ਨੀ ਜ਼ਹਿਰ ਖਾਨ ਨੂੰ ਪੈਸਾ ਮੈਂ ਕਿੱਥੋਂ ਕੱਢ ਦਿਆਂ ਚੱਕ ਚੰਨਾ।
ਇੱਕ ਸੌ ਦੀ ਸਾਰੀ ਗੱਲ ਹੈ ਨੀ, ਇੱਕ ਸੌ ਦੀ ਸਾਰੀ ਗੱਲ ਹੈ ਨੀ, ਗਾਮੇ ਦਾ ਬੁੱਤਾ ਲੈ ਜੂਗਾ। ਪੈਗ ਮਾਰ ਕਦੋਂ ਉਹ ਲੰਡੂ ਜੇ ਚੁੱਪ ਕਰਕੇ ਆਰਾਮ ਨਾਲ ਪੈ ਜੂਗਾ। ਇੱਕ ਸੌ ਦੀ ਸਾਰੀ ਗੱਲ ਹੈ ਨੀ, ਸੌ ਦੀ ਸਾਰੀ ਗੱਲ ਹੈ ਨੀ, ਗਾਮੇ ਦਾ ਬੁੱਤਾ ਲੈ ਜੂਗਾ। ਪੈਗ ਮਾਰ ਕਦੋਂ ਉਹ ਲੰਡੂ ਜੇ ਚੁੱਪ ਕਰਕੇ ਆਰਾਮ ਨਾਲ ਪੈ ਜੂਗਾ। ਪੈਗ ਮਾਰ ਕਦੋਂ ਉਹ ਲੰਡੂ ਜੇ ਚੁੱਪ ਕਰਕੇ ਆਰਾਮ ਨਾਲ ਪੈ ਜੂਗਾ। ਹੁਣ ਅੱਧੀ ਰਾਤ ਨੂੰ ਦੱਸ ਭਲਾ, ਅੱਧੀ ਰਾਤ ਨੂੰ ਦੱਸ ਭਲਾ ਕੀ ਧੱਕਣੇ ਆ ਟੈਂਕ ਬੱਲੀਏ। ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ, ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ।
ਹੈ ਨੀ ਜ਼ਹਿਰ ਖਾਨ ਨੂੰ ਪੈਸਾ ਮੈਂ ਕਿੱਥੋਂ ਕੱਢ ਦਿਆਂ ਚੱਕ ਚੰਨਾ,
ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ,
ਹੈ ਨੀ ਜ਼ਹਿਰ ਖਾਨ ਨੂੰ ਪੈਸਾ ਮੈਂ ਕਿੱਥੋਂ ਕੱਢ ਦਿਆਂ ਚੱਕ ਚੰਨਾ।
ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ।
ਠੋਕੋ ਤਾੜੀ ਬਈ।